ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰ ਰਹੇ ਹੋ। ਮਹਾਰਾਜ ਕਿਰਪਾ ਕਰਨ, ਸਰਬੱਤ ਦੀ ਹਾਜ਼ਰੀ ਮਨਜ਼ੂਰ ਕਰਨ। ਇਸ ਦੇ ਨਾਲ ਹੀ ਨਿਮਾਣੇ ਨਿਤਾਣੇ ਅਣਜਾਣ ਜੀਵ ਦੀ ਬੇਨਤੀ ਪ੍ਰਵਾਨ ਕਰਨੀ, ਜੋ ਹੁਕਮ ਹੋਇਆ ਹੈ ਸਤਿਗੁਰਾਂ ਦਾ, ਜੋ ਇਹ ਪਰਸੋਂ ਰੋਜ਼ ਤੋਂ ਗੁਰਬਾਣੀ ਦਾ ਪਵਿੱਤਰ ਪ੍ਰਵਾਹ ਚੱਲਿਆ ਤੇ ਜੋ ਸਤਿਗੁਰਾਂ ਨੇ ਫਰਮਾਨ ਬਖਸ਼ਿਸ਼ ਕੀਤਾ ਹੈ, ਇਹਦੇ ਨਾਲ ਜੁੜਨ ਵਾਸਤੇ ਕੋਈ ਯਤਨ ਕੀਤਾ ਜਾਵੇ, ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਆਮ ਕਰਕੇ ਗੁਰੂ ਘਰਾਂ ਦੇ ਵਿੱਚ ਜਾਂ ਨਿਤਨੇਮੀ ਗੁਰੂ ਕੇ ਪਿਆਰੇ ਜਿਹੜੇ ਦੋ ਵੇਲੇ ਆਮ ਹੀ ਸ਼ਬਦ ਪੜ੍ਹਦੇ ਹਨ ਅਰਦਾਸ ਵੇਲੇ, ਤੂੰ ਠਾਕੁਰ ਤੁਮ ਪਏ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਇਸੇ ਪ੍ਰਕਾਰ ਸਤਿਗੁਰਾਂ ਨੇ ਇੱਥੇ ਬਖਸ਼ਿਸ਼ ਕੀਤੀ ਹੈ, ਕਿਉਂਕਿ ਜੇ ਆਪਾਂ ਸਾਰੇ ਸ਼ਬਦ ਦਾ ਜਿਹੜਾ ਹੈ ਇਹਦੇ ਨਾਲ ਵਿਚਾਰ ਦੇ ਨਾਲ ਜੁੜਨ ਦਾ ਲਾਹਾ ਪ੍ਰਾਪਤ ਕਰਨ ਵਾਸਤੇ ਯਤਨ ਕਰੀਏ ਤੇ ਸਮਾਂ ਕਾਫੀ ਲੱਗੇਗਾ। ਸੋ ਇਸ ਕਰਕੇ ਬੇਨਤੀ ਹੈ ਸੰਖੇਪ ਦੇ ਵਿੱਚ, ਸਤਿਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਇਸ ਬਾਣੀ ਦੇ ਸੰਪਾਦਕ, ਸ਼ਾਂਤੀ ਦੇ ਪੁੰਜ, ਪਰਮੇਸ਼ਰ ਦਾ ਰੂਪ ਜਿਨ੍ਹਾਂ ਨੇ ਉਚਾਰਨ ਕੀਤਾ ਹੈ ਸੋਰਠ ਰਾਗਣੀ ਦੇ ਵਿੱਚ ਅਸ਼ਟਪਦੀਆਂ, ਇਹ ਸ਼ਬਦ ਭਾਵ ਅੱਠਾਂ ਪਦਿਆਂ ਵਾਲਾ ਸ਼ਬਦ ਹੈ। ਸੋ ਇਸ ਪ੍ਰਕਾਰ ਗੁਰੂ ਕੀ ਸਾਧ ਸੰਗਤ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜਿਹੜੇ ਕੰਮ ਵਾਸਤੇ ਸੰਸਾਰ ਤੇ ਜੀਵ ਆਉਂਦਾ ਹੈ, ਸੋਚਿਆ ਜਾਵੇ ਜਿੰਨੇ ਵੀ ਕੋਈ ਸਮਾਗਮ, ਜੋੜ ਮੇਲੇ ਜਾਂ ਜੋ ਕੁਝ ਵੀ ਹੁੰਦਾ ਹੈ, ਇਸ ਜੀਵ ਦੇ ਅੰਤਮ ਸਮੇਂ ਨੂੰ ਸੁਧਾਰਨ ਵਾਸਤੇ, ਸਫਲਾ ਕਰਨ ਵਾਸਤੇ ਸਮਝਾਉਣ ਦਾ ਯਤਨ ਕੀਤਾ ਗਿਆ ਹੈ। ਹੋਰ ਕਿਸੇ ਰਿਸ਼ਤੇਦਾਰ ਨੂੰ, ਕਿਸੇ ਹੋਰ ਗੱਲ ਨੂੰ ਯਾਦ ਨਹੀਂ ਜ਼ਿਆਦਾ ਕੀਤਾ ਜਾਂਦਾ, ਉਹ ਆਪਣੇ ਆਪ ਹੀ ਸਭ ਯਾਦ ਰਹਿੰਦਾ ਹੈ। ਐਸਾ ਕਾਰਨ ਹੈ ਕਿ ਪਰਮੇਸ਼ਰ ਦੀ ਯਾਦ ਜਿਹੜੀ ਹੈ, ਉਹਦੇ ਵੱਲੋਂ ਬੰਦੇ ਦਾ, ਜੀਵ ਦਾ, ਇਨਸਾਨ ਦਾ ਮਨ ਭਟਕ ਜਾਂਦਾ ਹੈ, ਇੱਧਰ ਜੁੜਨਾ ਔਖਾ, ਆਖਣ ਔਖਾ, ਸੁਣਨ ਔਖਾ। ਸੋ ਇਸ ਕਰਕੇ ਗੁਰੂ ਕੀ ਸਾਧ ਸੰਗਤ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਭਾਈ ਮੁੱਖ ਕਾਰਨ ਹੈ। ਸਤਿਗੁਰੂ ਜੀ ਕਹਿੰਦੇ, ਭਾਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਕਹਿੰਦੇ ਤੈਨੂੰ ਇਹ ਮਾਨਸ ਜਨਮ ਪ੍ਰਾਪਤ ਹੋਇਆ ਹੈ ਤਾਂ ਖਾਸ ਕਾਰਨ ਇੱਕੋ ਹੀ ਹੈ ਕਿ ਲੱਖ 84 ਜੂਨ ਜਿਹੜੀ ਪਰਮੇਸ਼ਰ ਨੇ ਪੈਦਾ ਕੀਤੀ ਹੈ, ਉਹਦੇ ਵਿੱਚੋਂ ਇੱਕ ਇਹ ਵਾਰੀ ਹੈ ਤੈਨੂੰ ਪਰਮੇਸ਼ਰ ਨੇ ਬਖਸ਼ੀ ਕਿ ਜੋ ਯਤਨ ਕਰੇ ਗੁਰੂ ਕੀ ਸ਼ਰਨ ਵਿੱਚ ਆ ਕੇ ਤੇ ਜਨਮਾਂ ਜਨਮਾਂ ਦਾ ਵਿਛੜਿਆ ਜਿਹੜਾ ਜੀਵ ਹੈ, ਉਹਦਾ ਉਹਦੇ ਨਾਲ ਮਿਲਾਪ ਹੋ ਸਕਦਾ। ਮੁੱਖ ਕਾਰਨ ਇਹ ਹੈ। ਇਸ ਕਰਕੇ ਸਤਿਗੁਰੂ ਨਾਨਕ ਪਾਤਸ਼ਾਹ ਵੀ ਜਿੱਥੇ ਗਏ, ਤਿੰਨ ਬਚਨ ਹੀ ਦੱਸੇ ਆਮ ਸੰਗਤਾਂ ਨੂੰ, ਪ੍ਰੇਮੀਆਂ ਨੂੰ, ਭਾਈ ਨਾਮ ਜਪੋ, ਧਰਮ ਦੀ ਕਿਰਤ ਕਰੋ ਤੇ ਵੰਡ ਕੇ ਛਕੋ।
ਜਿਹਦੇ ਵਿੱਚ ਇਹ ਤਿੰਨ ਗੱਲਾਂ ਹਨ, ਸੇਵਾ, ਸਿਮਰਨ ਤੇ ਸਤ ਸੰਗਤ, ਸਮਝੋ ਪਰਮੇਸ਼ਰ ਨੇ ਉਹਦੇ ਕੋਲੋਂ ਕੁਝ ਵੀ ਨਹੀਂ ਲੁਕਾਇਆ। ਜਿਹਦੇ ਕੋਲ ਤਿੰਨਾਂ ਚੋਂ ਇੱਕ ਵੀ ਗੁਣ ਨਹੀਂ ਹੈ, ਪੱਕਾ ਦ੍ਰਿੜ ਨਹੀਂ ਹੈ, ਤੇ ਉਹਨੂੰ ਇਨਸਾਨ ਬਾਣੀ ਅਨੁਸਾਰ ਨਹੀਂ ਮੰਨਿਆ ਜਾਂਦਾ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਕਿਉਂਕਿ ਸਤਿਗੁਰੂ ਜੀ ਕਹਿੰਦੇ ਜਿਵੇਂ ਹਰ ਚੀਜ਼ ਨੂੰ ਫਲ ਲੱਗਦਾ ਹੈ, ਕੋਈ ਫਸਲ ਹੈ, ਕੋਈ ਬ੍ਰਿਛ ਹੈ ਫਲਾਂ ਵਾਲਾ, ਤੇ ਕਹਿੰਦੇ ਮਨੁੱਖ ਨੂੰ ਕਿਹੜਾ ਫਲ ਲੱਗਦਾ? ਆਪਾਂ ਕਹਿ ਦਿੰਦੇ ਧੀਆਂ ਪੁੱਤ ਫਲ ਹੈ, ਪਰ ਸਤਿਗੁਰੂ ਜੀ ਕਹਿੰਦੇ ਹਨ ਜਿਹੜਾ ਪਰਮੇਸ਼ਰ ਦਾ ਨਾਮ ਜਪਣਾ, ਉਹਦੇ ਨਾਲ ਜੁੜ ਜਾਣਾ, ਉਹਦਾ ਗਿਆਨ ਹੋ ਜਾਣਾ, ਅਸਲ ਮਾਨੁਖ ਦੇਹ ਕਾ ਇਹ ਉੱਤਮ ਫਲ, ਅਸਲ ਇਹ ਫਲ ਇਹਨੂੰ ਲੱਗਦਾ ਹੈ ਜੇ ਇੱਧਰ ਯਤਨ ਕੀਤਾ ਜਾਵੇ। ਤੇ ਜੀਵ ਕਹਿੰਦਾ ਮੈਨੂੰ ਇਹਦੇ ਵਾਸਤੇ ਸਮਾਂ ਨਹੀਂ, ਮੈਨੂੰ ਸਮਝ ਨਹੀਂ, ਹੋਰ ਕਿੱਦਾਂ ਪਤਾ ਲੱਗਦਾ। ਗੁਰੂ ਕੀ ਸਾਧ ਸੰਗਤ, ਇਤਿਹਾਸ ਵਿੱਚ ਆਉਂਦਾ ਹੈ, ਇੱਕ ਵਾਰ ਮਹਾਰਾਜਾ ਸ਼ੇਰੇ ਪੰਜਾਬ ਨੂੰ ਬਾਬਾ ਫੂਲਾ ਸਿੰਘ ਜੀ ਅਕਾਲੀ ਨੇ ਕਿਹਾ ਕਿ ਮਹਾਰਾਜਾ, ਇਹ ਕਿੰਨੀ ਕੁ ਬਾਣੀ ਪੜ੍ਹਦੇ ਹੋ? ਕਹਿੰਦਾ ਜੀ ਮੈਨੂੰ ਆਉਂਦੀ ਨਹੀਂ, ਮੈਂ ਅਨਪੜ੍ਹ ਹਾਂ, ਬਾਣੀ ਨਹੀਂ ਮੈਂ ਪੜ੍ਹ ਸਕਦਾ। ਉਹਨਾਂ ਕਿਹਾ ਤੇਰੇ ਕੋਲ ਫੌਜ ਵਿੱਚ ਤੋਪਾਂ ਕਿੰਨੀਆਂ ਹਨ, ਘੋੜੇ ਕਿੰਨੇ ਹਨ, ਘੋੜ ਸਵਾਰਾਂ ਦਾ ਕਿੰਨਾ ਪਹਿਰਾ ਹੈ, ਹੋਰ ਤੇਰੇ ਕੋਲ ਕਿੰਨਾ ਸਿਲਸਿਲਾ ਹੈ? ਸਾਰਾ ਉਹਨੇ ਦੱਸ ਦਿੱਤਾ, ਜਿੱਥੇ ਜਿੱਥੇ ਉਹਨਾਂ ਦੇ ਹੈੱਡਕੁਆਟਰ, ਛਾਉਣੀਆਂ ਸਭ ਦੱਸ ਦਿੱਤਾ। ਪਰ ਕਹਿੰਦੇ ਉਹ ਤੈਨੂੰ ਕਿਵੇਂ ਯਾਦ ਹੈ? ਇਹ ਦੁਨੀਆ ਦੀਆਂ ਗੱਲਾਂ ਤੇ ਜਿਹੜੀਆਂ ਹਨ, ਅਨਪੜ੍ਹ ਬੰਦਾ ਜਾਂ ਜਿਹਨੂੰ ਦਿਸਦਾ ਨਹੀਂ, ਉਹ ਪੈਸੇ ਵੀ ਗਿਣ ਲੈਂਦਾ, ਟਾਈਮ ਵੀ ਦੱਸ ਦਿੰਦਾ। ਪਰ ਜਿਹਦੇ ਕੋਲ ਸਭ ਕੁਝ ਪਰਮੇਸ਼ਰ ਨੇ ਸਰੀਰ ਸਭ ਕੁਝ ਦਿੱਤਾ, ਪ੍ਰਾਣ ਦਿੱਤੇ ਹਨ, ਉਹ ਅਸਲ ਕੰਮ ਨੂੰ ਉੱਥੇ ਤੋਂ ਪਾਸੇ ਹੋ ਜਾਂਦਾ, ਉਹ ਕਈ ਤਰ੍ਹਾਂ ਦੇ ਬਹਾਨੇ ਬਣਾਉਂਦਾ ਹੈ। ਤੇ ਸਤਿਗੁਰੂ ਜੀ ਇਸੇ ਤਰ੍ਹਾਂ ਜਿਵੇਂ ਦੱਸਿਆ ਤੇ ਬਾਬਾ ਫੂਲਾ ਸਿੰਘ ਜੀ ਨੇ ਕਿਹਾ, ਜੇ ਤੂੰ ਇੱਕ ਇੱਕ ਪੌੜੀ ਵੀ ਰੋਜ਼ ਦੀ ਯਾਦ ਕਰੇਂ ਜਾਂ ਇੱਕ ਤੁਕ ਹੀ ਕਰ ਲਵੇਂ, ਤੇ ਤੂੰ ਮਹੀਨੇ ਦੇ ਵਿੱਚ ਕਿੰਨਾ ਕੁਝ ਸਿੱਖ ਸਕਦਾ ਹੈ? ਉਹਨੇ ਕਿਹਾ ਜੀ ਸੱਤ ਬਚਨ। ਪਰ ਉਹ ਅੱਜ ਕੱਲ੍ਹ ਦੇ ਰਾਜਿਆਂ ਵਰਗਾ ਨਹੀਂ ਸੀ, ਉਹਨੇ ਆਪਣੇ ਆਪ ਨੂੰ ਰਾਜਾ ਨਹੀਂ ਸਮਝਿਆ। ਜਦੋਂ ਇਹ ਕਿਹਾ, ਉਹ ਕਹਿੰਦਾ ਮੈਂ ਗੁਰੂ ਪੰਥ ਦਾ ਦਾਸ ਹਾਂ, ਕੂਕਰ ਹਾਂ। ਇਸ ਕਰਕੇ ਉਹਨੂੰ ਅੱਜ ਤੱਕ ਯਾਦ ਕੀਤਾ ਜਾਂਦਾ ਹੈ ਕਿ ਉਹਦੇ ਜਿਹੜੇ ਨਿਆਂ ਜਾਂ ਉਹਦਾ ਜੀਵਨ ਜਿਹੜਾ ਹੈ, ਕਹਿਣ ਨੂੰ ਭਾਵੇਂ ਕੋਈ ਉਹਦੇ ਤੇ ਵੀ ਕਿੰਤੂ ਪਰੰਤੂ ਕਰਦੇ ਹਨ, ਪਰ ਗੁਣ ਵੇਖਣੇ ਜਿਹੜੇ ਪਹਿਲਾਂ ਸਭ ਤੋਂ ਜ਼ਰੂਰੀ ਹੁੰਦੇ ਹਨ। ਇਸ ਪ੍ਰਕਾਰ ਮਹਾਰਾਜ ਜੀ ਕਹਿੰਦੇ, ਭਾਈ ਜੇ ਤੇਰੇ ਵੱਸ ਨਹੀਂ, ਇਹ ਤਾਂ ਬਾਕੀ ਕੀਤਾ ਕੋਈ ਵੀ ਕੰਮ ਤੇਰਾ ਲੇਖੇ ਵਿੱਚ ਨਹੀਂ ਹੈ। ਆਪਣੇ ਰਹਿਣ ਵਾਸਤੇ, ਖਾਣ ਪੀਣ ਵਾਸਤੇ ਪਸ਼ੂ ਪੰਛੀ ਵੀ ਯਤਨ ਕਰਦੇ ਜਿੰਨਾ ਹੋ ਸਕੇ, ਆਪਣੇ ਘਰ ਬਣਾਉਂਦੇ ਹਨ। ਤੇ ਤੂੰ ਮਨੁੱਖ ਹੋ ਕੇ ਕੰਮ ਨਹੀਂ ਕਰ ਸਕਦਾ, ਜੇ ਤੇਰੇ ਵੱਸ ਨਹੀਂ ਤੇ ਉਹਦੇ ਅਗਾੜੀ ਬੇਨਤੀ ਕਰ, ਮਹਾਰਾਜ ਸਤਿਗੁਰੂ ਕਿਰਪਾ ਕਰੋ, ਗੁਰੂ ਕੀ ਸੰਗਤ ਵਿੱਚ ਬੇਨਤੀ ਕਰ। ਇਹ ਤਿੰਨ ਰੂਪ ਹਨ ਉਹਦੇ, ਪਰਮੇਸ਼ਰ ਆਪ, ਤੇ ਸਤਿਗੁਰੂ ਤੇ ਗੁਰੂ ਕੀ ਸੰਗਤ, ਇਹ ਤਿੰਨਾਂ ਵਿੱਚ ਕੋਈ ਫਰਕ ਨਹੀਂ ਜੇ ਮਨ ਕਰਕੇ ਇਹਨਾਂ ਤੇ ਭਰੋਸਾ ਕੀਤਾ ਜਾਵੇ। ਇੱਥੇ ਬੇਨਤੀ ਕਰਨੀ ਜ਼ਰੂਰੀ ਹੈ ਕਿ ਮਹਾਰਾਜ, ਮੇਰੇ ਕੋਲ ਇਹ ਗੁਣ ਕੋਈ ਵੀ ਚੰਗਾ ਨਹੀਂ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਤੇ ਜੇ ਤੂੰ ਉਹਦੇ ਅਗਾੜੀ ਬੇਨਤੀ ਕਰੇ, ਮਹਾਰਾਜ ਮੇਰੇ ਵੱਸ ਨਹੀਂ, ਤੂੰ ਕਿਰਪਾ ਕਰ। ਜਿਵੇਂ ਮਾਤਾ ਜੀ ਨੇ ਬੇਨਤੀ ਕੀਤੀ ਛੇਵੇਂ ਪਾਤਸ਼ਾਹ ਕੋਲ, ਸਤਿਗੁਰੂ ਮੈਨੂੰ ਇੱਕ ਪੁੱਤਰ ਦੀ ਦਾਤ ਬਖਸ਼ੋ। ਕਹਿਣ ਲੱਗੇ, ਤੇਰੇ ਕਰਮਾਂ ਵਿੱਚ ਲਿਖਿਆ ਨਹੀਂ। ਇੱਕ ਵਾਰ ਨਿਰਾਸ਼ ਹੋ ਕੇ ਮੁੜ ਗਈ, ਪਰ ਗੁਰੂ ਕੇ ਪਿਆਰੇ ਐਸੇ ਹੁੰਦੇ ਹਨ ਪਰਉਪਕਾਰੀ, ਜੁਗਤੀ ਦੇ ਨਾਲ ਵਿਛੜਿਆਂ ਜੀਆਂ ਨੂੰ ਫਿਰ ਸਿੱਧੇ ਰਸਤੇ ਪਾ ਦਿੰਦੇ ਹਨ। ਤੇ ਮਹਾਂਪੁਰਖਾਂ ਨੇ ਦੱਸਿਆ ਕਿ ਮਾਤਾ, ਜਾ ਕੇ ਗੁਰੂ ਕੋਲ ਬੇਨਤੀ ਕਰ, ਮਹਾਰਾਜ ਆਪ ਵਿੱਚ ਪਰਮੇਸ਼ਰ ਵਿੱਚ ਕੋਈ ਅੰਤਰ ਨਹੀਂ, ਨਿਰਗੁਣ ਤੇ ਸਰਗੁਣ ਦਾ ਅੰਤਰ ਹੈ। ਇਹ ਸਰੀਰ ਕਰਕੇ ਦਰਸ਼ਨ ਹੁੰਦੇ ਹਨ ਤੇ ਨਿਰਗੁਣ ਪਰਮੇਸ਼ਰ ਜਿਹੜਾ ਹੈ ਉਹ ਗੁਰੂ ਕੀ ਆਗਿਆ ਨਾਲ ਕਮਾਈ ਕੀਤਿਆਂ ਦਰਸ਼ਨ ਹੁੰਦੇ ਹਨ। ਇਸ ਕਰਕੇ ਉਹਨਾਂ ਅਗਾੜੀ ਬੇਨਤੀ ਕਰ, ਜੇ ਅੱਗੇ ਨਹੀਂ ਲਿਖਿਆ ਗਿਆ ਤੇ ਮਹਾਰਾਜ ਹੁਣ ਮੇਰੇ ਕਰਮਾਂ ਵਿੱਚ ਲਿਖ ਦਿਓ। ਤੇ ਆਪ ਜਾਣਦੇ ਹੋ ਕਿਵੇਂ ਉਹਦੀਆਂ ਝੋਲੀਆਂ ਭਰੀਆਂ। ਗੁਰੂ ਕੀ ਸੰਗਤ ਵਿੱਚ ਆਉਣਾ, ਗੁਰੂ ਕੀ ਹਾਜ਼ਰੀ ਹਜ਼ੂਰੀ ਵਿੱਚ ਆਉਣਾ, ਇੱਥੇ ਜਿਹੜੇ ਪੁੱਠੇ ਲੇਖ ਹਨ ਉਹ ਵੀ ਸਿੱਧੇ ਹੋ ਜਾਂਦੇ, ਹੋਰ ਕੋਈ ਨਹੀਂ ਬਦਲ ਸਕਦਾ ਇਹਨਾਂ ਲੇਖਾਂ ਨੂੰ। ਬੜੇ ਬੜੇ ਜਿਹੜੇ ਦੁਨੀਆ ਤੇ ਆਏ ਉਹਨਾਂ ਨੂੰ ਵੀ ਲੇਖਾਂ ਦਾ ਜਿਹੜਾ ਹਿਸਾਬ ਸੀ ਭੁਗਤਣਾ ਪਿਆ, ਪਰ ਇੱਕ ਗੁਰੂ ਹੈ ਜਿਹੜਾ ਰੇਖ ਵਿੱਚ ਮੇਖ ਮਾਰ ਸਕਦਾ, ਹੋਰ ਕੋਈ ਨਹੀਂ। ਸੋ ਇਹ ਸਾਰੇ ਫਰਮਾਨ ਦੇ ਵਿੱਚ ਸਤਿਗੁਰਾਂ ਕਿਹਾ ਹੈ, ਭਾਈ ਉਹ ਪਰਮੇਸ਼ਰ ਐਸਾ ਹੈ ਜਿਹਨੇ ਤੈਨੂੰ ਇਹ ਸਰੀਰ ਦਿੱਤਾ ਹੈ ਤੇ ਆਪਣੇ ਨਾਲ ਸਭ ਤੋਂ ਵੱਡੀ ਜਿਹੜੀ ਹੈ ਦਾਤ ਬਖਸ਼ੀ ਹੈ, ਪ੍ਰਾਣ ਸਵਾਸ ਬਖਸ਼ੇ ਹਨ। ਇਨਸਾਨ ਹੋਰ ਸਭ ਕੁਝ ਮੁੱਲ ਲੈ ਸਕਦਾ ਹੈ, ਪਰ ਸਵਾਸ ਜਿਹੜੇ ਹਨ ਮੁੱਲ ਨਹੀਂ ਲਏ ਜਾ ਸਕਦੇ। ਕਈ ਅੱਜ ਕੱਲ੍ਹ ਕਹਿੰਦੇ ਜੀ ਆਕਸੀਜਨ ਮੁੱਲ ਲਈ ਜਾਂਦੀ ਹੈ, ਪਰ ਉਹ ਇਹਦਾ ਅਸਲ ਬਣਾ ਕੇ ਵਿਚਾਰ ਕੀਤਾ ਜਾਵੇ ਗੱਲ ਦਾ, ਜਿੰਨਾ ਚਿਰ ਸਵਾਸਾਂ ਦਾ ਜਾਂ ਸਰੀਰ ਦਾ ਸਿਸਟਮ ਚੱਲਦਾ ਜ਼ਰੂਰ ਹੈ, ਮੱਧਮ ਹੋ ਜਾਂਦਾ ਹੈ। ਅਸੀਂ ਕਹਿੰਦੇ ਸਵਾਸ ਬੰਦ ਹੋ ਗਏ, ਇਸ ਕਰਕੇ ਜਿਵੇਂ ਹਵਾ ਨਾ ਚੱਲੇ, ਕਹਿੰਦੇ ਹਵਾ ਬੰਦ ਹੋ ਗਈ। ਹਵਾ ਬੰਦ ਨਹੀਂ ਹੁੰਦੀ, ਉਹਦੀ ਜਿਹੜੀ ਗਤੀ ਬਹੁਤ ਘਟ ਜਾਂਦੀ ਹੈ। ਵੇਖਣ ਨੂੰ ਜਾਪਦਾ ਹਵਾ ਬੰਦ, ਜੇ ਹਵਾ ਬੰਦ ਹੋ ਜਾਵੇ, ਜਿੰਨੇ ਵੀ ਜੀਵ ਜੰਤੂ ਹਨ, ਸਤਿਗੁਰਾਂ ਕਿਹਾ ਪੌਣ ਗੁਰੂ ਪਾਣੀ ਪਿਤਾ, ਇਸ ਕਰਕੇ ਹਵਾ ਤੋਂ ਬਿਨਾਂ ਬਚ ਨਹੀਂ ਸਕਦੇ। ਤੇ ਇਸੇ ਪ੍ਰਕਾਰ ਗੁਰੂ ਕੀ ਸਾਧ ਸੰਗਤ, ਉਹ ਪਰਮੇਸ਼ਰ ਨੇ ਜੇ ਕਿਰਪਾ ਕੀਤੀ ਹੈ, ਇਹਨੂੰ ਸਰੀਰ ਦਿੱਤਾ ਹੈ ਤੇ ਨਾਲ ਹੀ ਪ੍ਰਾਣ ਦਿੱਤੇ ਹਨ, ਇਹ ਮੁੱਲ ਨਹੀਂ ਲਏ ਜਾ ਸਕਦੇ, ਪਰਮੇਸ਼ਰ ਦੀ ਦਾਤ ਹੈ। ਜਿਵੇਂ ਕੋਈ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਖਰਚਾ ਦਿੰਦਾ ਹੈ ਕਿ ਇਹਦੇ ਨਾਲ ਕੋਈ ਲਾਹਾ ਖੱਟ ਕੇ ਆਓ, ਵਪਾਰ ਕਰਕੇ ਆਓ ਤੇ ਫਿਰ ਮੇਰੇ ਮਨ ਨੂੰ ਖੁਸ਼ੀ ਹੋਵੇਗੀ। ਉਹੀ ਧਨ ਪਦਾਰਥ ਜਿਹੜਾ ਉਹ ਕਿਸੇ ਹੋਰ ਪਾਸੇ ਲਾ ਦੇਣਾ, ਅਵਾਰਾਗਰਦੀ ਵਿੱਚ, ਐਸ਼ ਪ੍ਰਸਤੀ ਵਿੱਚ ਖਰਚਿਆ ਜਾਵੇ, ਸਮਾਂ ਲੰਘ ਜਾਂਦਾ ਹੈ, ਪਰ ਉਹ ਹੱਥ ਕੁਝ ਨਹੀਂ ਆਉਂਦਾ, ਮਾਂ ਬਾਪ ਵੀ ਨਿਰਾਸ਼ ਹੋ ਜਾਂਦੇ ਹਨ। ਜੇ ਕੋਈ ਉਹਨਾਂ ਦੀ ਲਾਇਕ ਜਿਹੜੀ ਔਲਾਦ ਹੈ, ਧੀ ਪੁੱਤਰ ਹੈ, ਕੋਈ ਚੰਗਾ ਕੰਮ ਕਰੇਗਾ, ਉਹਦੇ ਤੇ ਖੁਸ਼ੀ ਹੁੰਦੀ ਹੈ, ਮਾਣ ਹੁੰਦਾ ਹੈ, ਵਡਿਆਈ ਹੁੰਦੀ ਹੈ। ਤੇ ਸਤਿਗੁਰਾਂ ਕਿਹਾ ਹੈ ਕਿ ਭਾਈ ਜਿਹੜੇ ਤੈਨੂੰ ਅਮੋਲਕ ਸਵਾਸ ਦਿੱਤੇ ਹਨ, ਇਹਨਾਂ ਨੂੰ ਐਵੇਂ ਨਾ ਗਵਾ। ਕਿਉਂਕਿ ਫਰਮਾਨ ਹੈ ਵਿਦਵਾਨਾਂ ਦਾ ਕਿ ਨਾਮ ਜਪਣ ਨੂੰ ਜਿਹਬਾ ਦਿੱਤੀ, ਦਰਸ਼ਨ ਕਰਨ ਨੂੰ ਅੱਖੀਂ, ਇੱਕ ਇੱਕ ਸਵਾਸ ਅਮੋਲਕ ਜਾਂਦਾ, ਹੱਥ ਨਾ ਆਵੇ ਲੱਖੀਂ। 24,000 ਦਾ ਖਰਚ ਬੰਦੇ ਦਾ, ਆਮਦਨ ਮੂਲ ਨਾ ਥੀਵੈ। ਉਹ ਜਿਸ ਬੰਦੇ ਨੂੰ ਇੰਨਾ ਘਾਟਾ, ਉਹ ਬੰਦਾ ਕਿਉਂ ਜੀਵੇ? ਕਹਿੰਦੇ ਹੋਰ ਕਈ ਤਰ੍ਹਾਂ ਦੇ ਸਰਫੇ ਕਰਦਾ, ਸੂਮਪੁਣਾ ਕਰਦਾ ਹੈ, ਪਰ ਇਹ ਨਹੀਂ ਵੇਂਹਦਾ ਮੇਰੇ ਸਵਾਸ ਜਿਹੜੇ ਸਾਰੇ ਐਵੇਂ ਤੁਰੇ ਜਾਂਦੇ ਹਨ, ਇਹ ਕਿਤੇ ਮੁੜ ਕੇ ਲੱਭਣੇ ਨਹੀਂ। ਜਿਹੜਾ ਸਮਾਂ ਲੰਘ ਗਿਆ, ਭਾਈ ਵੀਰ ਸਿੰਘ ਜੀ ਕਹਿੰਦੇ ਹਨ ਕਿ ਖਿੱਚ ਖਿੱਚ ਰਹੀ ਧਰੂ ਸਮੇਂ ਖਿਸਕਾਈ ਕੰਨੀ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ। ਇਸ ਪ੍ਰਕਾਰ ਕਹਿੰਦੇ ਭਾਈ ਸਮੇਂ ਦੀ ਕਦਰ ਕਰੀਏ, ਜੇ ਮਹਾਰਾਜ ਸਮਾਂ ਦਿੱਤਾ, ਮਾਨਸ ਜਨਮ ਦਿੱਤਾ ਹੈ, ਇਹਨੂੰ ਸੰਭਾਲੀਏ। ਤੇ ਜਿਨ੍ਹਾਂ ਸੰਭਾਲ ਲਿਆ, ਸਤਿਗੁਰੂ ਜੀ ਕਹਿੰਦੇ ਉਹਨੂੰ ਕੋਈ ਗੁਰੂ ਨੂੰ ਦੱਸਣ ਦੀ ਲੋੜ ਵੀ ਨਹੀਂ, ਪਰ ਆਪਣਾ ਫਰਜ਼ ਹੈ ਉਹਦੇ ਅਗਾੜੀ, ਪਿਤਾ ਅਗਾੜੀ, ਗੁਰੂ ਅਗਾੜੀ ਬੇਨਤੀ ਕਰਨ ਦਾ ਬੱਚੇ ਦਾ ਫਰਜ਼ ਹੈ, ਇਹ ਕੋਈ ਉਲਾਂਭਾ ਨਹੀਂ। ਭਗਤਾਂ ਤਾਂ ਹੀ ਸਾਨੂੰ ਕਿਹਾ, ਕਈ ਕਹਿੰਦੇ ਜੇ ਜਾਣਦਾ ਅਰਦਾਸ ਕਾਹਦੇ ਲਈ ਕਰਨੀ ਹੈ? ਇਹ ਭਾਈ ਇੱਕ ਮਾਣ ਹੈ ਵੱਡਿਆਂ ਦਾ ਰੱਖਣ ਵਾਸਤੇ, ਭਰੋਸਾ ਰੱਖਣਾ ਕਿ ਮੇਰਾ ਜਿਹੜਾ ਮਾਲਕ, ਮੇਰਾ ਪਿਤਾ, ਉਹ ਸਾਰੀਆਂ ਵਸਤੂਆਂ ਦਾ ਮਾਲਕ ਹੈ, ਸਾਰੀਆਂ ਸ਼ਕਤੀਆਂ ਦਾ ਮਾਲਕ ਹੈ। ਆਪ ਨਾ ਦਿਓ ਤਾਂ ਲਿਓ ਮੰਗੇ। ਜੇ ਹੋਰ ਕਿਸੇ ਕੋਲ ਜਾ ਕੇ ਮੰਗੀਏ, ਉਹ ਉਲਾਂਭਾ ਹੈ, ਉਹ ਸਿਆਣਪ ਨਹੀਂ। ਜੇਕਰ ਹੁੰਦੇ ਮੰਗਣ ਜਾਈਏ, ਫਿਰ ਉਲਾਂਭਾ ਮਿਲੇ ਤਹੀ। ਜਾ ਕੋ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਈ। ਜਿਹਦਾ ਮਾਲਕ ਆਪਣਾ ਉੱਚਾ, ਬਗਾਨਿਆਂ ਦੇ ਅਗਾੜੀ ਜਾ ਕੇ ਕਹੇ ਮੇਰਾ ਆਹ ਕਾਰਜ ਨਹੀਂ ਹੁੰਦਾ। ਅਸੀਂ ਕੀ ਕਰਦੇ ਹਾਂ, ਮੰਨਦੇ ਗੁਰੂ ਨੂੰ ਹਾਂ, ਮੰਨਦੇ ਕਿਸੇ ਹੋਰ ਨੂੰ ਹਾਂ। ਗੁਰੂ ਅਗਾੜੀ ਵੀ ਝੂਠ ਮਾਰ ਦਿੰਦੇ, ਫਿਰ ਕਹਿੰਦੇ ਸਾਡੀ ਆਸ ਪੂਰੀ ਨਹੀਂ ਹੁੰਦੀ। ਇਹ ਗੁਰੂ ਜਿਹੜਾ ਸਭ ਤੋਂ ਉੱਪਰ ਮੰਨਿਆ ਜਾਵੇ, ਇਹਦਾ ਦਰਜਾ, ਫਿਰ ਕਿਰਪਾ ਹੁੰਦੀ। ਜੇ ਅਸੀਂ ਹੋਰ ਕਿਤੇ ਜਾਂਦੇ, ਸਮਝੋ ਸਾਨੂੰ ਗੁਰੂ ਨਾਲੋਂ ਉਹ ਕੋਈ ਵੱਡਾ ਲੱਗਦਾ ਹੈ, ਗੁਰੂ ਨੂੰ ਅਸੀਂ ਉਹਦੇ ਤੋਂ ਘੱਟ ਸ਼ਕਤੀ ਵਾਲਾ ਸਮਝਦੇ, ਸਾਡਾ ਕੋਈ ਭਰੋਸਾ ਗੁਰੂ ਨੂੰ ਨਹੀਂ। ਸਤਿਗੁਰੂ ਜੀ ਕਹਿੰਦੇ, ਜਾ ਕੇ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੇ ਹਰ ਪ੍ਰਭ ਚੀਤ। ਜਿਹਨੂੰ ਉਹਦਾ ਭਰੋਸਾ ਪ੍ਰਤੀਤ ਆ ਗਈ, ਇੱਕ ਹੁੰਦਾ ਪ੍ਰੇਮ, ਇੱਕ ਹੁੰਦੀ ਪ੍ਰਤੀਤ, ਉਹਦੇ ਨਾਲ ਵਿਸ਼ਵਾਸ ਦੇ ਨਾਲ ਇੱਕ ਹਰ ਵੇਲੇ ਇਹ ਮਨ ਵਿੱਚ ਪੱਕਾ ਰਹਿਣਾ ਕਿ ਮੇਰੇ ਗੁਰੂ ਕੋਲ ਸਭ ਕੁਝ ਤਾਕਤ ਹੈ, ਸੁਣਦਾ ਤੇ ਵੇਖਦਾ, ਜ਼ਰੂਰ ਕਿਰਪਾ ਕਰੇਗਾ। ਉਹਦੇ ਤੇ ਕਦੀ ਵੀ ਇਹ ਨਹੀਂ ਸੋਚਣਾ, ਕਿੰਤੂ ਨਹੀਂ ਕਰਨਾ, ਪਤਾ ਨਹੀਂ ਮੇਰੀ ਬੇਨਤੀ ਸੁਣੀ ਕਿ ਨਹੀਂ ਸੁਣੀ। ਜੇ ਭਰੋਸਾ ਹੀ ਕੱਚਾ ਹੈ ਤੇ ਗੁਰੂ ਦੇ ਕੋਲ ਉਹ ਸਾਡੀ ਬੇਨਤੀ ਨਹੀਂ ਪਹੁੰਚਦੀ। ਗੁਰੂ ਕੀ ਸਾਧ ਸੰਗਤ, ਸਤਿਗੁਰੂ ਜੀ ਕਹਿੰਦੇ ਸਰਬ ਕਲਾ ਭਰਪੂਰ ਹੈ। ਇਸ ਕਰਕੇ ਜਿਹੜਾ ਸਾਰੇ ਸੰਸਾਰ ਨੂੰ ਬਖਸ਼ ਰਿਹਾ ਹੈ ਸਭ ਕੁਝ, ਤੇਰਾ ਵੀ ਉਹਨੂੰ ਚੇਤਾ ਹੈ। ਕੋਈ ਐਸੀ ਗੱਲ, ਕੋਈ ਐਸੀ 84 ਲੱਖ ਜੀਵ, ਕੋਈ ਜੀਵ ਜੰਤੂ ਨਹੀਂ ਰੂਹ ਜਿਹਦਾ ਉਹਨੂੰ ਪਤਾ ਨਹੀਂ ਹੈ। ਇਸ ਕਰਕੇ ਮਹਾਰਾਜ ਜੀ ਕਥਨ ਕਰਦੇ ਹਨ ਕਿ ਭਾਈ ਉਸ ਗੁਰੂ ਅੱਗੇ ਬੇਨਤੀ ਕਰੀਏ, ਮਹਾਰਾਜ ਕਿਰਪਾ ਕਰਕੇ ਸਾਨੂੰ ਸ਼ੁਭ ਸਿੱਖਿਆ ਦੇਣਾ ਕਰ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ, ਤੇਰੇ ਦਰਸ਼ਨ ਦੀਦਾਰੇ ਹੁੰਦੇ ਰਹਿਣ। ਸੋ ਇਸ ਕਰਕੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਇਹ ਜਿਹੜਾ ਫਰਮਾਨ ਸੋਰਠ ਰਾਗ ਦੇ ਵਿੱਚੋਂ ਬਖਸ਼ਿਆ ਹੈ। ਇਸ ਕਰਕੇ ਗੁਰੂ ਕੀ ਸਾਧ ਸੰਗਤ ਆਪਾਂ ਉਹਦੇ ਅਗਾੜੀ ਬੇਨਤੀ ਕਰੀਏ, ਮਹਾਰਾਜ ਤੂੰ ਸਮਰੱਥ, ਅਸੀਂ ਖਿਨ ਖਿਨ ਭੁੱਲਣ ਹਾਰ ਹਾਂ, ਤੇਰੇ ਅਗਾੜੀ ਬੇਨਤੀ ਹੈ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸਤਿਗੁਰ ਸੁਖ ਵਿਖਾਲਿਆ ਸੱਚਾ ਸ਼ਬਦ ਵਿਚਾਰ, ਨਾਨਕ ਅਵਰ ਨ ਸੁਝਈ ਹਰ ਬਿਨ ਬਖਸ਼ਣਹਾਰ। ਸੋ ਗੁਰੂ ਕੀ ਬਾਣੀ ਦੀ, ਗੁਰੂ ਕੇ ਸ਼ਬਦ ਦੀ ਵਿਚਾਰ ਕਰਨੀ, ਪੜ੍ਹਨ ਦਾ ਵੀ ਤਾਂ ਫਾਇਦਾ ਹੈ, ਪਹਿਲਾਂ ਸੁਣਿਆ ਦਾ ਉਹਦਾ ਫਾਇਦਾ ਜਿਹਨੂੰ ਸੁਣਨ ਦੀ ਜਾਚ ਆ ਗਈ, ਸੁਣ ਕੇ ਮੰਨ ਲਿਆ। ਮੰਨਿਆ ਉਹਦਾ ਗਿਣਤੀ ਵਿੱਚ ਹੈ ਜਿਹਨੇ ਮੰਨ ਕੇ ਉਹਦੇ ਅਨੁਸਾਰ ਜੀਵਨ ਆਪਣਾ ਢਾਲਿਆ ਹੈ, ਤੇ ਫਿਰ ਉਹਦੇ ਤੇ ਕਿਰਪਾ ਦੀ। ਜਿੱਥੇ ਕਿਹਾ ਨਾਦ ਬਿਨੋਦ ਕੋਟ ਆਨੰਦ, ਜਿਵੇਂ ਕਿਸੇ ਰੋਗੀ ਨੂੰ ਕੋਈ ਕਹਿ ਦੇਵੇ ਤੈਨੂੰ ਬਿਮਾਰੀ ਬੜੀ ਵੱਡੀ ਹੈ, ਤੂੰ ਤਾਂ ਕਾਇਮ ਹੋਵੇਗਾ, ਤੈਨੂੰ ਅੰਗੂਰ ਦਿੱਤੇ ਜਾਣ ਲਿਆ ਕੇ। ਪਹਿਲਾਂ ਤੈਨੂੰ ਅੰਗੂਰਾਂ ਦਾ ਨਾਂ ਸੁਣ ਕੇ ਹੀ ਮਨ ਵਿੱਚ ਕੁਝ ਹੌਸਲਾ ਹੋ ਜਾਂਦਾ ਹੈ, ਇਹਨੂੰ ਕਹਿੰਦੇ ਨਾਦ, ਭਾਵ ਆਵਾਜ਼ ਸੁਣਨੀ, ਬਚਨ ਸੁਣਨਾ ਪਹਿਲਾਂ ਸਭ ਤੋਂ। ਤੇ ਫਿਰ ਨਾਦ ਤੋਂ ਬਾਅਦ ਨਾਦ ਬਿਨੋਦ ਕੋਟ ਆਨੰਦ, ਇਹ ਚਾਰ ਸਟੇਜਾਂ ਹਨ। ਫਿਰ ਉਹ ਕਹਿੰਦਾ ਮੈਨੂੰ ਲਿਆਣ ਕੇ ਦਿਓ, ਫਿਰ ਜਾ ਕੇ ਜੋ ਲਿਆਂਦੇ ਜਾਂਦੇ ਹਨ ਉਹਦੇ ਵਾਸਤੇ ਫਲ ਉਹ ਵੇਖਦਾ ਹੈ ਤੇ ਉਹਨੂੰ ਹੋਰ ਖੁਸ਼ੀ ਹੁੰਦੀ ਹੈ, ਮਨ ਵਿੱਚ ਕੁਝ ਹੋਰ ਸ਼ਾਂਤੀ ਆਉਂਦੀ ਹੈ। ਤੇ ਜਦੋਂ ਉਹਨੂੰ ਖਾ ਲੈਂਦਾ ਫਿਰ ਉਹਦਾ ਰਸ ਆਉਂਦਾ, ਆਨੰਦ ਆਉਂਦਾ ਹੈ, ਉਹਦਾ ਪਤਾ ਲੱਗਦਾ ਇਹਦੀ ਕੀ ਤਾਕਤ ਹੈ। ਸਤਿਗੁਰੂ ਜੀ ਕਹਿੰਦੇ ਇਸੇ ਪ੍ਰਕਾਰ ਭਾਈ ਸਾਨੂੰ ਪਹਿਲਾਂ ਇਸ ਗੱਲ ਦੀ ਕੋਈ ਸਮਝ ਨਹੀਂ ਆਉਂਦੀ, ਸਾਡਾ ਮਨ ਮੰਨਦਾ ਨਹੀਂ। ਜਿਉਂ-ਜਿਉਂ ਰੋਜ਼ ਯਤਨ ਕੀਤਾ ਜਾਵੇਗਾ, ਜਿਵੇਂ ਵਾਹਣ ਦੇ ਵਿੱਚ ਦੀ ਲੰਘਣਾ ਹੋਵੇ ਤੇ ਪਹਿਲਾਂ ਬੰਦਾ ਤੁਰ ਨਹੀਂ ਸੌਖਾ ਸਕਦਾ, ਫਿਰ ਪੈਂਤੜਾ ਬਣ ਜਾਂਦਾ, ਡੰਡੀ ਬਣ ਜਾਂਦੀ, ਪਹੀਆ ਬਣ ਜਾਂਦਾ ਹੈ। ਇਸੇ ਪ੍ਰਕਾਰ ਜਿਉਂ-ਜਿਉਂ ਗੁਰੂ ਕੀ ਆਗਿਆ ਨੂੰ ਮੰਨਿਆ ਜਾਵੇ, ਤਿਉਂ-ਤਿਉਂ ਆਪਣੇ ਆਪ ਸਾਰੀ ਸੋਝੀ ਗੁਰੂ ਬਖਸ਼ ਦਿੰਦੇ ਹਨ। ਸੋ ਮਹਾਰਾਜ ਕਿਰਪਾ ਕਰੇ, ਇਹ ਜਿਹੜਾ ਫਰਮਾਨ ਸਤਿਗੁਰਾਂ ਨੇ ਸੇਵਕ ਪਰਿਵਾਰ ਨੂੰ ਤੇ ਆਈ ਸੰਗਤ ਨੂੰ ਬਖਸ਼ਿਆ ਹੈ, ਇਹਦੇ ਅਨੁਸਾਰ ਸਾਨੂੰ ਚੱਲਣ ਦੀ ਸਤਿਗੁਰੂ ਜੀ ਸਮਰੱਥਾ ਬਖਸ਼ਣ। ਇੰਨੇ ਸਮੇਂ 'ਚ ਇੰਨਾ ਕੁਝ ਕਹਿੰਦਿਆਂ ਹੋਈਆਂ ਭੁੱਲਾਂ ਚੁੱਕਾਂ ਮੂਰਖ ਅਣਜਾਣ ਜੀਵ ਨੂੰ ਬਖਸ਼ ਦੇਣਾ, ਅੱਗੇ ਤੋਂ ਸੋਝੀ ਬਖਸ਼ਣੀ। ਮਹਾਰਾਜ ਪੜ੍ਹਦੇ ਸੁਣਦਿਆਂ ਨੂੰ ਲਾਹੇਵੰਦ ਕਰਨ, ਧਰਮ ਦਾ ਪੰਥ ਦਾ ਏਕਤਾ ਹੋਏ, ਵਾਧਾ ਹੋਵੇ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਾਪਤ ਕਰਕੇ ਸੇਵਕ ਪਰਿਵਾਰ ਵੱਲੋਂ ਜਥਾ ਸ਼ਕਤ ਜੋ ਗੁਰੂ ਕਾ ਲੰਗਰ ਤਿਆਰ ਕੀਤਾ ਹੈ, ਪ੍ਰਸ਼ਾਦਾ ਪਾਣੀ ਛਕ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਮਹਾਰਾਜ ਪਰਿਵਾਰ ਨੂੰ, ਵਿਛੜੀ ਰੂਹ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।